ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਹੋਰ ਸੁਣਾਓ ਤੁਸੀਂ ਕਿਵੇਂ ਜੇ ਸਭ? ਉਮੀਦ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਧੁੰਦ ਅੱਜ ਬਹੁਤ ਪਈ ਹੈ, ਹਵਾ ਚੱਲ ਰਹੀ ਹੈ ਬਹੁਤ ਠੰਡੀ।
ਕੱਲ ਬਹੁਤ ਧੁੱਪ ਲੱਗੀ ਸੀ ਤੇ ਅੱਜ ਓਨੀ ਜ਼ਿਆਦਾ ਧੁੰਦ ਆ ਗਈ ਆ।
ਓਨੀ ਕਸਰ ਕੱਢਤੀ ਹੈ, ਐਵੇਂ ਲੱਗਦਾ ਜਿੱਦਾਂ ਨਾ ਸਾਰੇ ਸਿਆਲ ਦੀ ਧੁੰਦ ਜਿਹੜੀ ਆ ਨਾ ਅੱਜ ਹੀ ਪੈ ਗਈ ਹੋਏ। ਸਭ ਤੋਂ ਠੰਡਾ ਦਿਨ ਅੱਜ ਦਾ ਦਿਨ ਲੱਗ ਰਿਹਾ ਵਾ। ਤੇ ਤਕਰੀਬਨ 4 ਵੱਜ ਗਏ?
ਹਾਂ, ਸ਼ਾਇਦ 4।
ਸ਼ਾਇਦ 4 ਦਾ ਟਾਈਮ ਆ ਤੇ ਸਾਰਾ ਦਿਨ ਧੁੰਦ ਨਹੀਂ ਲੱਥੀ, ਲਗਾਤਾਰ ਹਵਾ ਵੀ ਵਗ ਰਹੀ ਆ ਤੇ ਧੁੰਦ ਵੀ ਉਦਾਂ ਹੀ ਆ ਰਹੀ ਆ। ਤੇ ਹੁਣ ਤੇ ਸ਼ਾਮਾਂ ਦਾ ਟਾਈਮ, ਹੁਣ ਤੇ ਹੋਰ ਆ ਜਾਣੀ ਆ। ਤੇ ਛੋਟੀ ਜਿਹੀ ਗੱਲ ਕਰਨੀ ਆ ਇੱਕ, ਕੱਲ ਬਰਬਾਦੀ ਸੀਰੀਅਲ ਦਾ ਐਪੀਸੋਡ ਜਿਹੜਾ ਵਾ ਉਹ ਪਿਆ ਸੀ। ਉਹਦੇ ਵਿੱਚ ਕੀ ਹੋਇਆ ਵੀ ਸਾਡੀ ਮੈਚਿੰਗ ਬਾਰੇ ਬਹੁਤ ਕਮੈਂਟ ਆਏ ਵੀ ਸੇਮ ਸੂਟ ਕਲਰ ਦਾ ਸੂਟ ਇਹਨੇ ਪਾਇਆ ਸੀ ਤੇ ਸੇਮ ਹੀ ਪੱਗ ਮੇਰੀ ਸੀ। ਉਹ ਮੈਂ ਛੋਟੀ ਜਿਹੀ ਆਪਾਂ ਗੱਲ ਦੱਸਦੇ ਹਾਂ ਤੁਹਾਨੂੰ, ਸਾਨੂੰ ਕਮੈਂਟ ਪੜ੍ਹ ਕੇ ਬਹੁਤ ਹਾਸਾ ਆਇਆ। ਲਗਾਤਾਰ ਕਮੈਂਟ ਆਏ ਉੱਤੇ ਬਹੁਤ ਜ਼ਿਆਦਾ ਵੀ ਇਹਨਾਂ ਦੀ ਪਹਿਲਾਂ ਹੀ ਮੈਚਿੰਗ ਹੋਈ ਆ, ਕਿਵੇਂ ਮੈਚਿੰਗ ਕਰਕੇ ਆਏ ਆ। ਮਤਲਬ ਫਨੀ ਕਮੈਂਟ ਸੀ, ਬਹੁਤ ਵਧੀਆ ਸਾਨੂੰ ਵੀ ਲੱਗਾ।
ਵਧੀਆ।
ਮਾੜਾ ਕਮੈਂਟ ਕੋਈ ਨਹੀਂ ਸੀ, ਐਵੇਂ ਦੀ ਗੱਲ ਨਹੀਂ ਹੈਗੀ। ਬਸ ਇਹੀ ਵੀ ਮੈਂ ਸ਼ੇਅਰ ਕਰਦਾ ਵੀ ਉਦਣ ਹੋਇਆ ਕੀ। ਉਦਣ ਨਾ ਐਕਚੁਅਲੀ ਜਿੱਦਾਂ ਅੱਜ ਧੁੰਦ ਪਈ ਹੈ, ਇਦਾਂ ਹੀ ਉਦਣ ਵੀ ਧੁੰਦ ਬਹੁਤ ਪਈ ਤੇ ਹਵਾ ਵਗ ਰਹੀ ਠੰਡੀ। ਤੇ ਮੈਂ ਅਰਲੀ ਮਾਰਨਿੰਗ ਜਦੋਂ ਮੈਂ ਨਹਾ ਕੇ ਤੇ ਆਪਣਾ ਕੰਮ ਸਾਰਾ ਮੁਕਾਇਆ ਤੇ ਇਹਨਾਂ ਨੇ ਮੈਨੂੰ ਦੱਸਿਆ ਵੀ ਸ਼ੂਟ ਅੱਜ ਹੋਣਾ ਵਾ ਸਾਡਾ, ਤੇ ਇਹਦੇ ਬਾਰੇ ਨਹੀਂ ਸੀ ਪਤਾ ਵੀ ਇਹਦੇ ਵੀ ਨਾਲ ਸੀਨ ਆਉਣੇ ਆ। ਤੇ ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਪੱਗ ਬੰਨ੍ਹ ਕੇ ਤੇ ਰਜਾਈ 'ਚ ਬੈਠ ਗਿਆ, ਤਿਆਰ ਹੋ ਗਿਆ, ਰੋਟੀ ਪਾਣੀ ਬਾਅਦ 'ਚ ਖਾਧਾ ਮੈਂ ਪੱਗ ਬੰਨ੍ਹ ਕੇ। ਤੇ ਜਦੋਂ ਫਿਰ ਮੇਰੇ ਇੱਥੇ ਸੀਨ ਜਿਹੜੇ ਸ਼ੂਟ ਹੋਏ ਤੇ ਉਸ ਤੋਂ ਬਾਅਦ ਆਂਦੇ ਵੀ ਇਹਨੇ ਵੀ ਜਾਣਾ ਵਾ ਉਹਨਾਂ ਦੇ ਘਰ, ਜਦੋਂ ਵਿੱਕੀ ਨੂੰ ਆਪਾਂ ਵੇਖਣ ਆਉਣਾ ਨਾ।
ਪਹਿਲਾਂ ਤਾਂ ਕੈਂਸਲ ਹੋ ਗਿਆ ਸੀ।
ਪਹਿਲਾਂ ਹਾਂ, ਪਹਿਲਾਂ ਇਹਦਾ ਕੈਂਸਲ ਹੀ ਵੀ ਇਹਨੇ ਨਹੀਂ ਜਾਣਾ। ਫਿਰ ਜਦੋਂ ਕਵਲ ਨੇ ਵੀ ਜਾਣਾ ਵਾ ਤੇ ਉਹਦੀ ਭੈਣ ਵੀ ਜਾਊਗੀ, ਤੇ ਆਂਦੇ ਵੀ ਤੂੰ ਵੀ ਰੈਡੀ ਹੋ ਜਾ। ਤੇ ਆਪਾਂ ਸਾਰੇ ਇੱਥੇ ਬਾਹਰ ਹੀ ਵਿਹੜੇ 'ਚ ਬੈਠੇ, ਮੈਂ ਤੇ ਵਿੱਕੀ ਭਾਜੀ ਤੇ ਕਵਲ ਹੁਣੀ, ਤੇ ਬਾਕੀ ਜਿੰਨੇ ਵੀ ਟੀਮ ਮੈਂਬਰ ਦੂਸਰੇ ਉਹ ਸਾਰੇ ਅੰਦਰ ਬੈਠੇ ਸੀ ਬਰਾਂਡੇ 'ਚ ਰਜਾਈਆਂ 'ਚ।
ਮੈਨੂੰ ਤੇ ਸਮਝ ਨਾ ਲੱਗੇ ਵੀ ਮੈਂ ਸੂਟ ਕਿਹੜਾ ਪਾਉਣਾ, ਮਤਲਬ ਕਿ ਰੋਲ ਹੀ ਨਾ ਕੁਆਰਿਆਂ ਵਾਲਾ ਰੋਲ ਹੀ। ਤੇ ਮੈਂ ਕਿਹਾ ਵੀ ਸੂਟ ਕਿਹੜਾ ਪਾਈਏ, ਫਿਰ ਮੈਂ ਇਹਨਾਂ ਦੀ ਸਲਾਹ ਲਈ ਤੇ ਇਹ ਆਂਦੇ ਹੋਰ ਕਿਹੜਾ ਪਾਉਣਾ, ਮੇਰੀ ਪੱਗ ਨਾਲ ਦਾ ਪਾ।
ਮੈਂ ਹੀ ਇਹਨੂੰ ਰეკਮੈਂਡ ਕੀਤਾ, ਮੈਂ ਵੀ ਤੂੰ ਜਿਹੜਾ ਮੈਂ ਪੱਗ ਬੰਨੀ ਤੇ ਉਹ ਬੰਨ ਲਾ, ਵੀ ਤਿਆਰ ਤੇ ਹੋਣਾ ਹੀ ਆ। ਮੈਂ ਵੀ ਤਿਆਰ ਹੋਇਆ ਤੇ ਤੂੰ ਵੀ ਤਿਆਰ ਹੋਣਾ ਵਾ। ਤੇ ਸਾਡੀ ਨਾ ਆਦਤ ਹੀ ਇਹੀ ਆ ਵੀ ਜਦੋਂ ਆਪਾਂ ਕਿਤੇ ਜਾਣਾ ਜ਼ਿਆਦਾਤਰ ਤਿਆਰ ਹੋਈਏ ਜਦੋਂ ਤੇ ਆਪਾਂ ਇਦਾਂ ਦੇ ਪਾ ਲੈਣੇ ਆ ਵੀ ਮੈਚਿੰਗ ਕਰਦੇ ਡਰੈਸ ਜਿਹੜੀ ਆ ਉਹ ਪਾ ਲੈਣੀ ਆ, ਪੱਗ ਦੇ ਨਾਲ ਕਰ ਲੈਣੀ ਹੈ ਮੈਚਿੰਗ ਜਾਂ ਸੂਟ ਦੇ ਨਾਲ ਕਰ ਲੈਣੀ ਹੈ।
ਤਿਆਰ ਹੋਈਏ ਜਦੋਂ ਵੀ।
ਮੈਂ ਵੀ ਹੁਣ ਮੈਂ ਤਿਆਰ ਹੋਇਆ, ਤੂੰ ਵੀ ਤਿਆਰ ਹੋਣਾ ਤੇ ਤੂੰ ਪਾ ਲਾ, ਕੋਈ ਗੱਲ ਨਹੀਂ। ਤੇ ਇਹਨੇ ਮੈਨੂੰ ਕਿਹਾ ਵੀ ਹੈਗਾ ਵੀ ਉਹਨਾਂ ਨੇ ਕਹਿਣਾ ਵਾ ਵੀ ਇਹਨਾਂ ਨੇ ਮੈਚਿੰਗ ਕੀਤੀ ਆ। ਮੈਂ ਚੱਲ ਕੋਈ ਗੱਲ ਨਹੀਂ, ਉਹਨਾਂ ਨੂੰ ਕਿਹੜਾ ਪਤਾ ਲੱਗਣ ਡਿਆ ਵਾ ਵੀ ਉਹ ਤੇ ਸਾਰੇ ਵਿਹੜੇ 'ਚ ਹੀ ਬੈਠੇ ਆ।
ਆਂਦੇ ਵੀ ਸਿਆਲ ਦੇ ਵਿੱਚ ਚਲੋ ਧੁੰਦ ਪਈ ਆ, ਇਦਾਂ ਹੀ ਲੰਘ ਜਾਣਾ।
ਉੱਤੋਂ ਦੀ ਮੈਂ ਕਿਹਾ ਵੀ ਤੂੰ ਕੁਛ ਨਾ ਕੁਛ ਕੋਟੀ ਪਾ ਲੈਣੀ ਆ ਤੇ ਚੱਲ ਕੋਈ ਗੱਲ ਨਹੀਂ, ਦੇਖੀ ਜਾਊਗੀ। ਉਹੀ ਗੱਲ ਹੋਈ ਵੀ ਇਹ ਅੰਦਰ ਤਿਆਰ ਹੋ ਗਈ ਤੇ ਆਪਾਂ ਬਾਹਰ ਬੈਠੇ ਇੱਥੇ ਵਿਹੜੇ 'ਚ। ਤੇ ਉਸ ਤੋਂ ਬਾਅਦ ਇਹਨੂੰ ਮੈਂ ਕਿਹਾ, ਮੈਂ ਤੂੰ ਬਾਅਦ 'ਚ ਆਈਂ।
ਤੇ ਉਹ ਜਦੋਂ ਆਪਾਂ ਚਾਚੀ ਘਰ ਚਲੇ ਗਏ, ਜਿੱਥੇ ਵਿੱਕੀ ਨੂੰ ਵੇਖਣ ਜਾਣਾ ਸੀ ਆਪਾਂ ਵੇਖਣ ਵਾਸਤੇ, ਉਦੋਂ ਇਹ ਬਾਅਦ ਚ ਆਈ ਤੇ ਉੱਥੇ ਜਾ ਕੇ ਤੇ ਰੌਲਾ ਪੈ ਗਿਆ ਬੜਾ।
ਜਦੋਂ ਸੀਨ ਬਣਨ ਲੱਗਾ ਨਾ, ਉਦੋਂ ਆਂਦੇ ਲੈ
ਜਦੋਂ ਇਹ ਸਾਹਮਣੇ ਆਈ ਤੇ ਉਹ ਆਂਦੇ ਵੀ ਇਹ ਤੁਸੀਂ ਕੀ ਕੀਤਾ ਵਾ?
ਮੈਚਿੰਗ ਕਰ ਲਈ ਆ, ਵੇਖਣ ਤੇ ਵਿੱਕੀ ਨੂੰ ਆਏ ਨੇ, ਮੈਚਿੰਗ ਤੁਸੀਂ ਕਰਕੇ ਬਹਿ ਗਏ ਹੋ।
ਤੇ ਉਦੋਂ ਬੜਾ ਹਾਸਾ ਪਿਆ ਤੇ ਇਹਨੂੰ ਵੀ ਆਖਣ ਵੀ ਤੂੰ ਮੈਚਿੰਗ, ਮਤਲਬ ਮੈਚਿੰਗ ਕਿੱਦਾਂ ਕਰ ਲਈ ਤੁਸੀਂ, ਸਾਨੂੰ ਤੇ ਪਤਾ ਵੀ ਨਹੀਂ ਲੱਗਾ। ਤੇ ਮੈਂ ਕਿਹਾ ਚਲੋ ਹੁਣ ਕੋਈ ਗੱਲ ਨਹੀਂ, ਮੈਚਿੰਗ ਹੋ ਗਈ ਹੈ ਤੇ ਠੀਕ ਵਾ, ਵੀ ਹੁਣ ਚੇਂਜ ਵੀ ਨਹੀਂ ਕਰਨੇ, ਠੰਡ ਬੜੀ ਬਾਰ-ਬਾਰ।
ਮੈਂ ਠੰਡ ਬੜੀ, ਹੁਣ ਕੱਪੜੇ ਨਹੀਂ ਚੇਂਜ ਹੋਣੇ। ਤੇ ਹੁਣ ਹਾਂ।
ਤੇ ਮੈਂ ਕਿਹਾ ਚਲੋ ਵੇਖੀ ਜਾਊਗੀ, ਕੋਈ ਗੱਲ ਨਹੀਂ। ਤੇ ਆਂਦਾ ਵੀ ਜੇ ਕਮੈਂਟ ਆਏ ਤੇ ਮੈਂ ਕਿਹਾ ਕੋਈ ਗੱਲ ਨਹੀਂ, ਕਮੈਂਟ ਆਏ ਤੇ ਚੰਗੇ ਆਉਣਗੇ, ਮਾੜੇ ਤੇ ਨਹੀਂ ਆਉਣੇ। ਤੇ ਇੰਨੀ ਛੋਟੀ ਜਿਹੀ ਗੱਲ ਸੀ ਵੀ ਉਦਣ ਇਦਾਂ ਹੀ ਹੋ ਗਈ ਮੈਚਿੰਗ ਕੀਤੀ ਉਦਾਂ ਆਪਾਂ ਜਾਣ ਬੁੱਝ ਕੇ।
ਕਈ ਵਾਰੀ ਹੁੰਦਾ ਹੈ ਕਿ ਅਚਾਨਚੱਕ ਹੀ ਮੈਚਿੰਗ ਹੋ ਜਾਂਦੀ, ਆਦਤ ਹੋ ਗਈ ਸਾਨੂੰ ਕਿਤੇ ਵੀ ਜਾਣਾ ਹੋਏ ਨਾ।
ਹੁਣ ਆ ਮੇਰੇ ਪੱਗ ਸੇਮ ਹੀ ਆ ਨਾ ਇਹਦੇ ਨਾਲ ਦੀ ਮੇਰੇ ਖਿਆਲ ਨਾਲ।
ਤੇ ਉਹ ਫੇਰ ਹੋ ਗਈ ਜੇ।
ਆਹ ਪਰਨਾ ਪਰਨਾ ਸੇਮ ਹੀ ਆ ਕੋਟੀ ਨਾਲ ਦਾ।
ਆਹੋ।
ਇਹ ਮੈਂ ਪਹਿਲਾਂ ਦਾ ਬੰਨ ਕੇ ਰੱਖਿਆ ਵਾ, ਇਹ ਹੁਣ ਕੋਟੀ ਪਾ ਕੇ ਆਈ ਆ ਤੇ ਇਹ ਵੀ ਕੁਦਰਤੀ ਹੋ ਗਈ ਆ।
ਮੈਂ ਹੁਣੇ ਕੋਟੀ ਚੇਂਜ ਕਰਕੇ ਆਈ ਆ ਤੇ ਇਹ ਪਈ ਸੀ ਸਾਹਮਣੇ, ਮੈਂ ਇਹੋ ਪਾ ਲਈ। ਤੇ ਕਈ ਵਾਰੀ ਹੁੰਦੀ ਇਦਾਂ।
ਜ਼ਿਆਦਾਤਰ ਮੈਂ ਦੱਸਦਾ ਤੁਹਾਨੂੰ, ਜ਼ਿਆਦਾਤਰ ਸਾਡਾ ਪਤਾ ਕੀ ਆ ਸੁਭਾਅ ਵੀ ਜਿੱਦਾਂ ਇਹਨੇ ਸੂਟ ਲੈਣਾ ਨਾ, ਨਾਲ ਹੀ ਇੱਕ ਪੱਗ ਆਪਾਂ ਲੈਣੀ ਤੇ ਨਾਲ ਹੀ ਇੱਕ ਪਰਨਾ, ਦੋਨੋਂ ਚੀਜ਼ਾਂ ਲੈ ਲੈਣੀਆਂ ਸੂਟ ਦੇ ਨਾਲ ਦੀਆਂ ਮੈਚਿੰਗ। ਨਾਲੇ ਤੇ ਬਹਾਨੇ ਨਾਲ ਮੇਰਾ ਵੀ ਕੁਛ ਨਾ ਕੁਛ ਬਣ ਜਾਂਦੀ, ਪੱਗ ਵਗੈਰਾ ਜਾਂ ਪਰਨਾ ਲੈ ਲਈਦਾ ਵਾ। ਤੇ ਜੇ ਮੈਂ ਕੋਈ ਡਰੈਸ ਮੈਂ ਇਦਾਂ ਦੀ ਹੋਏ ਤੇ ਫਿਰ ਇਹਨੇ ਸੂਟ ਨਾਲ ਕੋਈ ਨਾ ਕੋਈ ਲੈ ਲੈਣਾ ਸਾਡੀ।
ਤੇ ਮੈਨੂੰ ਵੀ ਆਦਤ ਆ, ਤੁਸੀਂ ਕਈ ਵਾਰੀ ਕਮੈਂਟ ਕਈ ਆਏ ਆ ਵੀ ਕੋਟੀਆਂ ਮੈਚ ਕਰਕੇ ਸੂਟ ਨਾ ਪਾਉਂਦੀ ਆ, ਵੀ ਮੇਰੀ ਸ਼ੁਰੂ ਤੋਂ ਆਦਤ ਆ ਵੀ ਕੋਈ ਵੀ ਜਿਸ ਤਰ੍ਹਾਂ ਕੋਟੀ ਹੋਏ ਨਾ ਤੇ ਮੈਂ ਉੱਨ ਲੈ ਲੈਂਦੀ ਆ ਤੇ ਜਾਂ ਤੇ ਮੈਂ ਆਪ ਬਣਾ ਲੈਂਦੀ ਆ ਕੋਟੀ, ਕੋਈ ਜੈਕਟ ਵਗੈਰਾ ਬਣਾਉਣੀ ਹੋਏ ਸੂਟ ਨਾਲ ਦੀ, ਵੀ ਵਧੀਆ ਲੱਗਦੀ ਆ ਮੈਨੂੰ ਕੋਈ ਕੋਟੀ ਸੂਟ ਨਾਲ। ਜੇ ਮੈਂ ਓਪਰੀ ਜਿਹੀ ਪਾਵਾਂ ਮੈਨੂੰ ਥੋੜਾ ਜਿਹਾ ਆਊਟ ਜਿਹਾ ਲੱਗਦਾ ਏ। ਤੇ ਇਦਾਂ ਜੇ ਹੋ ਸਕੇ ਤੇ ਮੈਂ ਜ਼ਿਆਦਾਤਰ ਸੋਚਦੀ ਆ ਵੀ ਕੁਛ ਨਾ ਕੁਛ ਮੈਚਿੰਗ ਹੋ ਜੇ। ਤੇ ਇਹਨਾਂ ਦੇ ਨਾਲ ਤੇ ਮੈਂ ਹਮੇਸ਼ਾ, ਇੱਕ ਵਾਰੀ ਅਸੀਂ ਵਿਆਹ ਗਏ ਹਾਂ, ਉੱਥੇ ਇਹਨਾਂ ਨੇ ਸੂਟ ਹੋਰ ਪਾ ਲਿਆ ਸੀ, ਮਹਿਰੂਨ ਕਲਰ ਦਾ ਹਾਂ ਪਾ ਲਿਆ, ਤੇ ਮੈਂ ਮੂੰਗੀਆ ਸੂਟ ਪਾ ਲਿਆ। ਤੇ ਆਪਣੇ ਆਪ 'ਚ ਜਦੋਂ ਅਸੀਂ ਫੋਟੋਆਂ ਖਿੱਚੀਆਂ ਨਾ, ਆਪਣੀਆਂ ਫੋਟੋਆਂ ਵੇਖਣ ਨੂੰ ਦਿਲ ਨਾ ਕਰੇ, ਓਪਰਾ ਜਿਹਾ ਲੱਗੇ, ਜਿਸ ਤਰ੍ਹਾਂ ਅਸੀਂ ਓਪਰੇ ਓਪਰੇ ਜਿਹੇ ਹੁੰਨੇ ਆ, ਇਦਾਂ ਦਾ ਮਤਲਬ ਕਿ ਆਦਤ ਬਣ ਗਈ ਸਾਡੀ।
ਹਾਂ, ਸਾਨੂੰ ਇਦਾਂ ਲੱਗਦਾ ਜਿੱਦਾਂ ਨਾ ਫਿੱਕੇ ਫਿੱਕੇ ਜਿਹੇ ਹੋਈਏ, ਸਾਨੂੰ ਇਦਾਂ ਲੱਗਦਾ ਫੋਟੋਆਂ 'ਚ ਖਿੱਚੀਏ ਤੇ ਫੋਟੋ ਵੀ ਫਿੱਕੀ ਜਿਹੀ ਜਾਪੂਗੀ।
ਹੂੰ। ਫੋਟੋਆਂ ਫਿੱਕੀਆਂ ਲੱਗਦੀਆਂ। ਉਦੋਂ ਫੋਟੋ ਫਿਰ ਖਿੱਚਣ ਨੂੰ ਫਿਰ ਦਿਲ ਹੀ ਨਹੀਂ ਕਰਦਾ ਵੀ ਮੈਚਿੰਗ ਨਹੀਂ ਹੈਗੀ, ਤਾਂ ਕਰਕੇ ਫੋਟੋ ਨੂੰ ਨਹੀਂ ਦਿਲ ਕਰਦਾ ਫਿਰ।
ਬਸ ਇਦਾਂ ਹੀ ਆ ਵੀ ਕਰ ਲਈਦਾ ਮਾੜਾ ਮੋਟਾ ਮੈਚਿੰਗ ਜਦੋਂ ਵੀ ਕਿਤੇ ਹੋਏ ਮੌਕਾ ਮਿਲ ਜੇ ਜਾਣ ਆਉਣ ਦਾ ਕਿਤੇ, ਤਾਂ ਫਿਰ ਉਸੇ ਹਿਸਾਬ ਨਾਲ ਲੀੜੇ ਵੀ ਕੱਪੜੇ ਵੀ ਉਸੇ ਹਿਸਾਬ ਨਾਲ ਲਈਦੇ ਆ ਵੀ ਚਲੋ ਜੇ ਇਹਨੇ ਸੂਟ ਲਿਆ ਤੇ ਨਾਲ ਹੀ ਪੱਗ ਲੈ ਲੈਣੀ ਆ।
ਜੇ ਮੈਂ ਘਰ ਪਾਉਣ ਵਾਲਾ ਸੂਟ ਲਵਾਂਗੀ ਤੇ ਫਿਰ ਘਰ ਪਾਉਣ ਵਾਲਾ ਜ਼ਿਆਦਾਤਰ ਵੀ ਘਰ ਪਾਉਣਾ, ਵੀਡੀਓ 'ਚ ਪਾਉਣਾ ਜਾਂ ਤੇ ਫਿਰ ਇਹ ਪਰਨੇ ਉਹੋ ਜਿਹੇ ਲੈ ਲਈਦੇ ਆ ਵੀ ਚੱਲ ਪਰਨੇ ਵੀ ਉਹੋ ਜਿਹੇ ਹੁਣ ਘਰ ਹੀ ਪਰਨੇ ਹੀ ਬੰਨੀ ਦੇ ਆ। ਤੇ ਜੇ ਨਵਾਂ ਸੂਟ ਲੈਣਾ ਫਿਰ ਨਾਲ ਹੀ ਮੈਂ ਸੂਟ ਦੇ ਨਾਲ ਹੀ ਪੱਗ ਵੀ ਕਰਾ ਲੈਣੀ ਆ ਵੀ ਹਾਂ ਵੀ ਸੂਟ ਆਉਣ ਜਾਣ ਨੂੰ ਪਾਉਣਾ ਵਾ ਤੇ ਪੱਗ ਵੀ ਨਾਲ ਬੰਨਣੀ ਬੰਨਣੀ। ਤੇ ਜਿੱਥੇ ਵੀ ਮੈਂ ਜਾਵਾਂਗੀ ਹਮੇਸ਼ਾ ਅਸੀਂ ਇਕੱਠੇ ਹੀ ਜਾਂਦੇ ਹਾਂ, ਜਦੋਂ ਵੀ ਕਿਤੇ ਜਾਈਏ ਤੇ ਜਾਣਾ ਇਕੱਠੇ, ਜ਼ਿਆਦਾਤਰ ਇਕੱਠੇ ਹੀ ਜਾਂਦੇ ਆ, ਕਦੀ ਕਿਤੇ ਅਜੇ ਨਾ ਜਾਣਾ ਪਏ, ਨਹੀਂ ਤੇ ਫਿਰ ਇਦਾਂ ਹੀ ਹੁੰਦਾ।
ਤੇ ਵਧੀਆ ਲੱਗਦਾ ਇਦਾਂ ਸਾਨੂੰ ਤੇ ਵਧੀਆ ਲੱਗਦਾ, ਬਾਕੀ ਤੁਹਾਡਾ ਪਤਾ ਨਹੀਂ ਵੀ ਕਿਵੇਂ ਦਾ ਹੋਊਗਾ।
ਹਾਂ। ਬਾਕੀ ਸਾਰੇ ਮੈਚਿੰਗ ਕਰਿਆ ਕਰੋ, ਇੱਕ ਤੇ ਸੋਹਣੀ ਲੱਗਦੀ ਆ, ਇੱਕ ਪਿਆਰ ਵੀ ਵੱਧਦਾ ਤੇ ਵਧੀਆ।
ਪਿਆਰ ਦਾ ਤੇ ਪਤਾ ਨਹੀਂ, ਪਰ ਹਾਂ ਸੋਹਣੀ ਲੱਗਦੀ ਆ ਵੀ।
ਹਾਂ, ਵਧੀਆ ਆਟੋਮੈਟਿਕ ਜਦੋਂ ਮਤਲਬ ਕਿ ਹਾਂ ਮੈਚਿੰਗ ਕੀਤੀ ਹੈ ਵਧੀਆ ਲੱਗਦਾ ਆਪਣੇ ਆਪ ਨੂੰ ਤੇ ਵੇਖਣ ਵਾਲੇ ਨੂੰ ਵੀ ਸੋਹਣਾ ਲੱਗਦਾ ਹੁਣ।
ਹੁਣ ਤੇ ਆਦਤ ਹੀ ਪੈ ਗਈ ਆ ਮੈਂ ਤਿਆਰ ਹੋਆ ਵਾਂ ਤੇ ਇਹਨੇ ਵੇਖ ਲੈਣਾ ਵੀ ਕਿਹੜੀ ਪੱਗ ਬੰਨ੍ਹੀ ਆ ਤੇ ਉਹ ਸੂਟ ਫੜ ਲੈਣਾ ਵਾ। ਜੇ ਇਹਨੇ ਸੂਟ ਪਾਇਆ ਤੇ ਫਿਰ ਮੈਂ ਉਹ ਪੱਗ ਕੱਢ ਲੈਣੀ ਆ।
ਹਾਂ, ਵੀ ਜੇ ਮੈਂ ਪਹਿਲਾਂ ਸੂਟ ਪਾ ਲਾਂ ਨਾ, ਫਿਰ ਇਹ ਪਰਨਾ ਲੱਭਦੇ ਫਿਰਦੇ ਆ, ਕਿਹੜਾ ਸੂਟ ਪਾਇਆ, ਮੈਂ ਉਹਦੇ ਨਾਲ ਦਾ ਪਰਨਾ ਬੰਨ੍ਹਣਾ।
ਕਈ ਵਾਰ ਨਹੀਂ ਹੁੰਦੀ ਉਹੋ ਜਿਹੇ, ਮਤਲਬ ਮੈਚਿੰਗ ਕਰਦੀ ਡਰੈਸ ਨਹੀਂ ਵੀ ਹੁੰਦੀ ਤੇ ਉਹ ਵੀ ਪਾਈ ਦੀ ਆ।
ਚੇਂਜ ਵੀ ਹੋ ਜਾਈਦੇ ਆ।
ਐਡੀ ਗੱਲ ਨਹੀਂ ਹੈਗੀ, ਪਰ ਜ਼ਿਆਦਾਤਰ ਜੇ ਆਪਾਂ ਕਿਤੇ ਜਾਣਾ ਹੋਏ, ਰਿਸ਼ਤੇਦਾਰ ਦੇ ਵਿਆਹ ਸ਼ਾਦੀ, ਤਾਂ ਫਿਰ ਆਪਾਂ ਇਹੋ ਕੰਮ ਇਦਾਂ ਹੀ ਮੈਚਿੰਗ ਕਰਕੇ ਹੀ ਜਾਈਦਾ ਵਾ।
ਕੋਸ਼ਿਸ਼ ਤੇ ਇਹੋ ਕਰੀਦੀ ਆ ਵੀ ਮੈਚਿੰਗ ਹੀ ਕਰੀਏ, ਵਧੀਆ ਲੱਗਦਾ ਆਪਣੇ ਆਪ ਨੂੰ।
ਤੇ ਤੁਸੀਂ ਵੀ ਦੱਸਿਓ ਵੀ ਕੌਣ ਕੌਣ ਮੈਚਿੰਗ ਕਰਦਾ ਵਾ, ਕਮੈਂਟ ਕਰਕੇ ਜ਼ਰੂਰ ਦੱਸਿਓ।
ਸਾਰੇ ਕਰਿਆ ਕਰੋ, ਬਹੁਤ ਵਧੀਆ ਲੱਗਦਾ।
ਤੇ ਇਦਾਂ ਆਪਾਂ ਆਪਣੇ ਪੁਰਾਣੇ ਸਮਿਆਂ 'ਚ ਹੀ ਵੇਖਦੇ ਹੁੰਦੇ ਸੀ, ਸਾਡੇ ਡੈਡੀ ਹੋਣੀ ਕਰਦੇ ਹੁੰਦੇ ਸੀ ਤੇ ਉਹਨਾਂ ਦੇ ਸਮੇਂ ਤੋਂ ਮੈਂ ਟ੍ਰੈਂਡ ਦੇਖਿਆ ਜ਼ਿਆਦਾਤਰ ਤੇ ਉਦੋਂ ਦਾ ਫੋਲੋ ਕੀਤਾ ਤੇ ਹੁਣ ਇਹ ਆਪਾਂ ਦੋਨੋਂ ਜੀ ਇਦਾਂ ਕਰਦੇ ਆ। ਤੇ ਤੁਸੀਂ ਵੀ ਦੱਸਿਓ ਵੀ ਕੌਣ ਕੌਣ ਜ਼ਰੂਰ ਕਰਦਾ ਵਾ, ਮੈਚਿੰਗ ਕਰਦਾ ਵਾ ਤੇ ਕਿਵੇਂ ਦੇ ਤੁਹਾਨੂੰ ਲੱਗਦੇ ਆ। ਤੇ ਬਾਕੀ ਹੋਰ ਕੁਝ?
ਹੋਰ ਬਸ ਜੀ।
ਬਾਕੀ ਠੰਡ ਤੋਂ ਬਚਾਅ ਰੱਖਿਓ ਆਪਣਾ, ਠੰਡ ਬਹੁਤ ਪੈ ਰਹੀ ਹੈ। ਛੋਟੇ ਬੱਚਿਆਂ ਨੂੰ ਵੈਸੇ ਤਾਂ ਛੁੱਟੀਆਂ ਵਾ ਪੰਜਵੀਂ ਤੋਂ ਹੇਠਾਂ, ਸ਼ਹਿਰਾਜ ਵੀ ਨਹੀਂ ਜਾਂਦਾ ਸਾਡਾ।
ਹਾਂ, ਮੰਡੇ ਤੋਂ ਜਾਏਗਾ ਜੇ ਛੁੱਟੀਆਂ ਨਾ ਵਧੀਆਂ ਤੇ।
ਤੇ ਮੇਰੇ ਖਿਆਲ ਨਾਲ ਜਿਹੜੇ ਹਿਸਾਬ ਨਾਲ ਮੌਸਮ ਆ, ਛੁੱਟੀਆਂ ਵੱਧ ਜਾਣੀਆਂ, ਪਰ ਇੰਨਾ ਵਾ ਵੀ ਠੰਡ ਤੋਂ ਬਚਾਅ ਰੱਖਿਓ। ਇਹ ਧੁੱਪਾਂ ਵੀ ਲੱਗਣੀਆਂ ਵਾ, ਦਿਨ ਵੀ ਪੱਘਰਨੇ ਆ। ਬਸ ਇਹ ਵੀ ਜਦੋਂ ਬੰਦਾ ਇੱਕ ਵਾਰੀ ਖੁੰਝ ਜਾਂਦਾ ਵਾ, ਇੱਕ ਵਾਰੀ ਠੰਡ ਲੱਗ ਗਈ ਤੇ ਮਤਲਬ ਹਫ਼ਤਾ ਲੈ ਜਾਂਦੀ ਖਿੱਚ ਕੇ। ਤੇ ਇਸ ਕਰਕੇ ਠੰਡ ਤੋਂ ਬਚਾਅ ਕਰਕੇ ਰੱਖਿਓ ਆਪਣਾ, ਛੋਟੇ ਬੱਚਿਆਂ ਦਾ ਤੇ ਬਜ਼ੁਰਗਾਂ ਦਾ ਖਾਸ ਕਰਕੇ। ਤੇ ਮਾਲ ਡੰਗਰ ਦਾ ਤੇ ਰੱਖਣਾ ਹੀ ਰੱਖਣਾ ਵਾ, ਅੰਦਰ ਹੀ ਬੰਨ੍ਹਿਓ ਉਹਨਾਂ ਨੂੰ। ਫੀਡ ਵਗੈਰਾ ਜਿਹੜੀ ਆ ਉਹ ਅੱਗੇ ਨੂੰ ਡੋਜ਼ ਜਿਹੜੀ ਉਹਨਾਂ ਨੂੰ ਵੱਧ ਦਿਓ ਥੋੜ੍ਹੀ ਜਿਹੀ, ਤਾਂ ਕਿ ਉਹ ਗਰਮੈਸ਼ ਰਹੇ ਉਹਨਾਂ ਦੇ ਅੰਦਰ। ਤੇ ਬਸ ਇੰਨੀਆਂ ਕੁ ਗੱਲਾਂ ਵਾ, ਠੰਡ ਤੋਂ ਬਚਾਅ ਰੱਖਿਓ ਆਪਣਾ। ਤੇ ਦੱਸਿਓ ਸਾਨੂੰ ਕਮੈਂਟ ਕਰਕੇ ਕਿ ਕੌਣ ਕੌਣ ਮੈਚਿੰਗ ਕਰਦਾ ਵਾ ਤੇ ਕਿਵੇਂ ਦੀ ਤੁਹਾਨੂੰ ਲੱਗਦੀ ਆ। ਤੇ ਬਸ।
ਹਾਂ, ਬਸ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।